ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਅਲਗੋਂ ਕੋਠੀ, ਤਹਿਸੀਲ ਪੱਟੀ। ਦੋਸਤੋ ਇਸ ਪਿੰਡ ਨੂੰ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਇੱਕੀ ਅਗਸਤ ਦੋਸਤੋ ਅੱਜ ਤਰੀਕ ਆ, ਵੀਡੀਓ ਬਣਾ ਰਹੇ ਆ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਬਾਰਾਂ ਵਜੇ ਦੁਪਹਿਰ ਦਾ ਜਿਹੜਾ ਟਾਈਮ ਹੈਗਾ। ਤੇ ਵੀਰ ਜਗਰੂਪ ਸਿੰਘ ਹੋਰਾਂ ਦੇ ਕੋਲੇ ਆ ਦੋਸਤੋ ਆਏ ਆ। ਤੇ ਮੱਝਾਂ ਹਰ ਵਾਰ ਦੀ ਤਰ੍ਹਾਂ ਮੱਝਾਂ ਝੋਟੀਆਂ ਤੁਹਾਨੂੰ ਅੱਜ ਬਿਲਕੁਲ ਕੈਮੋ ਕੈਮ ਜਿਹੜੀਆਂ ਅੱਜ ਮੱਝਾਂ ਝੋਟੀਆਂ ਦਿਖਾਵਾਂਗੇ। ਫੁੱਲ ਵੱਡੇ ਕੱਦ ਕਾਠ ਦੀਆਂ ਨੇ, ਮਾਲੀਆਂ ਦਾ ਭੁਲੇਖਾ ਪਾਉਣਗੀਆਂ, ਇਕੱਲੇ ਮਾਲੀਆਂ ਦਾ ਭੁਲੇਖਾ ਨਹੀਂ ਪਾਉਣਗੀਆਂ। ਸੋ ਅਡਰ ਕੁਆਲਿਟੀਆਂ ਜਿਹੜੀਆਂ ਦੋਸਤੋ ਕਾਫੀ ਚੰਗੀਆਂ ਸੋਹਣੀਆਂ ਬੈਸਟ ਅਡਰ ਕੁਆਲਿਟੀਆਂ ਲੱਗੀਆਂ ਹੋਣਗੀਆਂ ਇਹਨਾਂ ਮੱਝਾਂ ਝੋਟੀਆਂ ਨੂੰ। ਸੋ ਬਾਕੀ ਕੁਆਲਿਟੀ ਜਿਹੜੀ ਮੋਟੇ ਤੌਰ ਤੇ ਆਪਾਂ ਤੁਹਾਨੂੰ ਆ ਦਿਖਾ ਦਿੰਦੇ ਆ। ਚਾਰ ਦੋਸਤੋ ਜ਼ਿਆਦਾਤਰ ਬਿਲਕੁਲ ਦੂਜੇ ਦੂਜੇ ਸੂਏ, ਦੋ ਤਿੰਨ ਜਿਹੜੀਆਂ ਝੋਟੀਆਂ ਦੂਜੇ ਦੂਜੇ ਸੂਏ ਆ, ਇੱਕ ਤੀਜਾ ਸੂਆ ਸੂਈ ਬਿਲਕੁਲ ਤਾਜ਼ੀ, ਉਹ ਮੱਝ ਦਿਖਾ ਦਾਂਗੇ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਅਲਗੋਂ ਕੋਠੀ ਕਰਨੀ ਆ, ਅਮਰਕੋਟ, ਡਿੱਬੀਪੁਰਾ ਤੇ ਬਿਲਕੁਲ ਜਿਹੜੇ ਦੋਸਤੋ ਨਾਲ ਨਾਲ ਲੱਗਦੇ ਜਿਹੜੇ ਪਿੰਡ ਕਸਬੇ ਹੈਗੇ ਆ। ਮਾਝਾ ਮਾਝਾ ਏਰੀਆ ਦੋਸਤੋ ਜਿੱਥੇ ਤੁਸੀਂ ਵਿਜ਼ਿਟ ਕਰਨੀ ਆ। ਗੱਲਬਾਤ ਵੀਰ ਜਗਰੂਪ ਦੇ ਨਾਲ ਕਰ ਲੈਂਦੇ ਆ। ਪਸ਼ੂ ਦੀ ਹਰ ਇੱਕ ਤਰ੍ਹਾਂ ਦੀ ਡਿਟੇਲ ਜਿਹੜੀ ਤੁਹਾਨੂੰ ਦੋਸਤੋ ਵੇਖਣ ਦੇ ਵਿੱਚ, ਸੁਣਨ ਦੇ ਵਿੱਚ ਮਿਲ ਜੂਗੀ। ਜਿਹੜਾ ਪਸ਼ੂ ਪਸੰਦ ਆਊਗਾ ਆਪਦਾ ਹੱਕ ਸਮਝ ਕੇ ਚੁਆਈ ਵਾਲੇ ਪਸ਼ੂ ਨੂੰ ਦੋ ਟਾਈਮ ਚੋਲਿਓ, ਗੱਭਣ ਪਸ਼ੂ ਨੂੰ ਜਿਹੜਾ ਤਿੱਪ ਕੇ ਤਸੱਲੀ ਕਰ ਲਿਓ। ਆਜੋ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜਗਰੂਪ ਸਿੰਘ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਸਤਿ ਸ੍ਰੀ ਅਕਾਲ ਭਰਾ, ਠੀਕ ਠਾਕ? ਬੜੇ ਵਧੀਆ, ਚੰਗੇ ਆ ਵੀਰ। ਅੱਛਾ ਜਗਰੂਪ ਬਾਈ, ਬੈਸਟ ਤੋਂ ਬੈਸਟ ਪਸ਼ੂ ਕੱਢਣ ਦੀ ਜਿਹੜੀ ਕੋਸ਼ਿਸ਼ ਹੁੰਦੀ ਹਰ ਵਾਰ, ਪਿਛਲੀ ਵੀਡੀਓ ਦੇ ਵਿੱਚ ਵੀ ਦਿਖਾਈਆਂ ਸੀ, ਮੈਨੂੰ ਲੱਗਦਾ ਬੜੀਆਂ ਟੌਪ ਟੌਪ ਦੀਆਂ ਜਿਹੜੀਆਂ ਝੋਟੀਆਂ ਆਈਆਂ ਸੀ।
ਹਾਂਜੀ, ਕੋਸ਼ਿਸ਼ ਹੁੰਦੀ ਹੈ। ਹਾਂਜੀ, ਐਰਕੀ ਪਿਛਲੀ ਵਾਰ ਨਾਲੋਂ ਵੀ ਚੰਗੀਆਂ।
ਹਾਂ, ਦਿਸੀ ਜਾਂਦਾ ਪਿਆ ਵੀ ਵਿਖਾਵਾਂਗੇ ਨਾਲੇ ਭੈਣ ਭਰਾਵਾਂ ਨੂੰ।
ਹਾਂਜੀ, ਇੱਕ ਤੋਂ ਵੱਧ ਇੱਕ।
ਹਾਂ ਠੀਕ ਆ ਜੀ, ਤੇ ਠੀਕ ਆ। ਅੱਛਾ ਜਗਰੂਪ ਬਾਈ, ਪਸ਼ੂ ਅੱਜ ਵੀ ਬੈਸਟ ਨੇ, ਤੇ ਕਿੰਨੀਆਂ ਮੱਝਾਂ ਝੋਟੀਆਂ 'ਚ ਕਿੰਨੀਆਂ ਚਾਰ ਨਗ ਤੇ ਕਿੰਨੀਆਂ ਸੂਈਆਂ ਬਿਲਕੁਲ ਤਾਜ਼ੀਆਂ?
ਹਾਂਜੀ, ਚਾਰ ਆ, ਇੱਕ ਤਾਂ ਅੱਜ ਸਵੇਰੇ ਸੂਈ ਆ, ਜੇ ਤਿੰਨ ਘੰਟੇ ਸੂਈ ਨੂੰ ਹੋਏ ਆ, ਜੋਰ ਚ ਪੈਣ ਵਾਲੀ ਆ।
ਹਾਂਜੀ ਠੀਕ ਆ,
ਇੱਕ ਤਿੰਨਾਂ ਦਿਨਾਂ ਦੀ ਸੂਈ ਚੌਹਾਂ ਦੀ ਝੋਟੀ, ਤੇ ਦੋ ਬਿਲਕੁਲ ਤਿਆਰ ਖਲੋਤੀਆਂ, ਦੋ ਤੋਂ ਚਾਰ ਚਾਰ ਦਿਨ ਖੜਦੀਆਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਸੋ ਦੋਸਤੋ ਵੀਰ ਜਗਰੂਪ ਦੀ ਗੱਲ ਕਰ ਲਈਏ ਤੇ ਮੇਨ ਇਹੋ ਜਿਹੀ ਕੁਆਲਿਟੀ ਆਉਂਦੀ ਆ ਵੀ ਮੈਨੂੰ ਲੱਗਦਾ ਵੀ ਵੀਡੀਓ ਪੈਣ ਤੋਂ ਬਾਅਦ ਕੁਝ ਕੁ ਚੰਦ ਮਿੰਟਾਂ, ਸਕਿੰਟਾਂ ਬਾਅਦ, ਘੰਟੇ ਬਾਅਦ, ਅੱਧੇ ਘੰਟੇ ਬਾਅਦ ਜਿਹੜਾ ਪਸ਼ੂ ਆ ਉਹ ਵਿਕ ਜਾਂਦੇ ਆ। ਕਾਰਨ ਦੋਸਤੋ ਇਹ ਹੈਗਾ ਵੀ ਚੰਗਾ ਪਸ਼ੂ ਆ, ਚੰਗਾ ਪਸ਼ੂ ਜਿੱਥੋਂ ਜਿਸ ਥਾਂ ਤੋਂ ਜਿਸ ਘਰ ਤੋਂ ਨਿਕਲਦਾ ਤੇ ਜ਼ਰੂਰ ਜਿਹੜੇ ਖਰੀਦਦਾਰ ਵੀਰ ਨੇ ਜ਼ਰੂਰ ਖਰੀਦਦੇ ਆ, ਚਾਹੇ ਦੂਰੀ ਸੌ ਕਿਲੋਮੀਟਰ ਹੋਵੇ, ਚਾਰ ਸੌ ਹੋਵੇ, ਤਿੰਨ ਸੌ ਕਿਲੋਮੀਟਰ ਦੀ ਹੋਵੇ। ਠੀਕ ਆ। ਤੇ ਜਗਰੂਪ ਬਾਈ,
ਪਿਛਲੀ ਵੀਡੀਓ 'ਚ ਆਪਾਂ ਪਾਈਆਂ ਤਿੰਨ ਮੱਝਾਂ ਦੇ ਇੱਕ ਗਾਂ, ਤੇ ਦੋ ਮੱਝਾਂ ਦੇ ਇੱਕ ਗਾਂ ਸ਼ਾਰਟ ਤੇ ਵੇਗੀਆਂ, ਵੀਡੀਓ ਚੱਲਣ ਤੋਂ ਪਹਿਲਾਂ ਹੀ ਵੇਗੀਆਂ।
ਹਾਂਜੀ ਠੀਕ ਆ ਜੀ, ਠੀਕ ਆ, ਠੀਕ ਆ।
ਇੱਕ ਮੱਝ ਵੀਡੀਓ ਚੱਲਿਆ ਵੇਗੀ,
ਉਹ ਕਈ ਫਿਰ ਵੀਰਾਂ ਨੂੰ ਨਾ ਜਦੋਂ ਵੀਡੀਓ ਦੇਖਦੇ ਤਾਂ ਭੁਲੇਖਾ ਹੁੰਦਾ ਵੀ ਯਾਰ ਵੀਡੀਓ ਪਾਈ ਨੂੰ ਪੰਜ ਮਿੰਟ ਹੋਇਆ, ਦਸ ਮਿੰਟ ਹੋਏ ਤਾਂ ਪਸ਼ੂ ਵਿਕ ਗਏ।
ਭੁਲੇਖਾ ਦਾ ਪੰਜ ਮਿੰਟ ਹੋਏ ਆ ਪਸ਼ੂ ਵਿਕੇ।
ਉਹਦਾ ਕਾਰਨ ਇਹ ਹੁੰਦਾ ਵੀ ਕਈ ਨਾ ਸ਼ਾਰਟ ਸਟੋਰੀ ਪਹਿਲਾਂ ਚੱਲ ਪੈਂਦੀ ਆ, ਉਹਦੇ ਕਰਕੇ ਕਈ ਨਾ ਪਸ਼ੂ ਵੀਰ ਕੋਈ ਸਾਈ ਬਿਆਨੇ ਕਰ ਲੈਂਦੇ ਆ।
ਹਾਂਜੀ ਠੀਕ ਹੈ, ਜਿਵੇਂ ਆਪਣੀ ਨੀਲੀ ਦੀ ਝੋਟੀ ਸੀ, ਉਹਦੀ ਸਟੋਰੀ ਪਹਿਲਾਂ ਹੀ ਪੰਜ ਛੇ ਹਜ਼ਾਰ ਬੰਦੇ ਨੇ ਵੇਖ ਲਈ ਸੀ, ਤੇ ਉਹਦੇ ਪਹਿਲਾਂ ਹੀ ਬੜੇ ਫੋਨ ਆ ਗਏ ਸੀ।
ਬਿਲਕੁਲ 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 ਜੀ, ਬਿਲਕੁਲ।
ਹਾਂਜੀ,
ਤੇ ਆ ਜਾਓ ਨਾਲ ਦੀ ਨਾਲ ਬਾਈ ਜਗਰੂਪ ਗੱਲਾਂ ਬਾਤਾਂ ਸਾਂਝੀਆਂ ਕਰਦੇ ਆ। ਪਹਿਲੇ ਨੰਬਰ ਤੇ ਦੋਸਤੋ ਸ਼ੁਰੂਆਤ ਜਿਹੜੀ ਆ ਬਿਲਕੁਲ ਤਾਜ਼ੀ ਸੂਈ ਸਵਾਈ ਇੱਕ ਤੁਹਾਨੂੰ ਮੱਝ ਦਿਖਾ ਦਿੰਨੇ ਆ ਤੇ ਇਹ ਵੇਰਵਾ ਲੈ ਲੈਂਦੇ ਆ। ਜੇਰ ਜੋਰ ਸੁੱਟਣੀ ਹਜੇ ਬਾਕੀ ਆ, ਬਾਕੀ ਡਿਟੇਲ ਆਪਾਂ ਲੈ ਲੈਂਦੇ ਆ। ਅੱਜ ਜਗਰੂਪ ਵੀਰੇ ਕੀ ਇਨਫੋਰਮੇਸ਼ਨ ਆ ਇਸ ਪਹਿਲੇ ਨੰਬਰ ਤੋਂ ਜਦੋਂ ਸ਼ੁਰੂਆਤ ਕਰ ਲਈਏ ਆਪਾਂ?
ਇਹ ਵੀਰ ਜੀ ਸੂਈ ਨੂੰ ਦੋ ਤਿੰਨ ਘੰਟੇ ਹੋ ਗਏ ਆ।
ਆ
ਘਰ ਵਾਲਿਆਂ ਆਪਾਂ ਦੂਜਾ ਸੂਆ ਆਖਿਆ ਤਾਂ ਆਪਾਂ ਤੀਜਾ ਸੂਆ ਮੰਨ ਕੇ ਲਈਏ ਮੱਝ।
ਠੀਕ ਆ ਜੀ।
ਪਿਛਲੇ ਸੂਏ ਨੇ ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਮੱਝ ਨੇ, ਤਾਂ ਥਣ ਲੇਵਾ ਦੱਸਦਾ ਦੋ ਇਹਨਾਂ ਦਊਗੀ।
ਹੂੰ ਹੂੰ
ਐਤਕੀ ਵੱਧ ਪੰਦਰਾਂ ਸੋਲਾਂ ਕਿਲੋ ਦੀ ਝਾਕ ਇਹ ਤੋਂ।
ਠੀਕ ਆ ਜੀ। ਸੂਆ ਦੋਸਤੋ ਦੂਜਾ ਮੰਨ ਕੇ ਬੇਸ਼ੱਕ ਖਰੀਦੀ ਹੈ, ਵਪਾਰ ਦੀ ਲਾਈਨ ਆ, ਤੇ ਤੀਜਾ ਸੂਆ ਤੁਸੀਂ ਮੰਨ ਕੇ ਬੇਸ਼ੱਕ ਅੱਗੇ ਸੌਦਾ ਕਰ ਲਿਓ। ਬਾਕੀ ਥਣ ਥੁਣ ਵੇਖੋ, ਪੂਰਾ ਮੁੱਠੀ ਸਪੇਸ, ਕੋਈ ਚਾਰ ਚਾਰ ਪੰਜ ਪੰਜ ਇੰਚ ਦੀ ਜਿਹੜੀ ਦੋਸਤੋ ਸਪੇਸ ਤੁਹਾਨੂੰ ਨਜ਼ਰ ਆ ਜਾਊਗੀ, ਤੇ ਥਣ ਦੀ ਕੁਆਲਿਟੀ ਕਾਫੀ ਚੰਗੀ ਖਾਸੀ ਆ।
ਕਿਲੋ ਚੋ ਕੇ ਸੰਧੂ ਸਾਹਿਬ ਪਿਆ ਮੱਝ ਨੂੰ, ਜ਼ੋਰ ਛੇਤੀ ਸੁੱਟ ਦੇ, ਬੜੀ ਚਬਾਈ ਚਬਈ ਚੰਗੀ ਲੱਗੀ ਹੈ।
ਅੱਛਾ, ਹੁਣ ਤੋਂ ਮਤਲਬ ਹੁਣ ਮੈਨੂੰ ਲੱਗਦਾ ਬਾਰਾਂ ਇੱਕ ਵਜੇ ਦਾ ਸਮਾਂ ਹੈ, ਤੇ ਕਿੰਨਾ ਕੁ ਦੋ ਘੰਟੇ ਡੇਢ ਹੋ ਗਿਆ ਸੂਈ ਨੂੰ?
ਹਾਂਜੀ, ਇੱਕ ਵਜੇ ਦਾ ਸਮਾਂ। ਇਹ ਸੂਈ ਸਾਢੇ ਦਸ ਗਿਆਰਾਂ ਵਜੇ ਸੂਈ ਮੱਝ।
ਠੀਕ ਹੈ, ਠੀਕ।
ਹਾਂਜੀ, ਹੋਰ ਅੱਧੇ ਘੰਟੇ ਤੱਕ ਜਦੋਂ ਬਹਿ ਗਈ ਜ਼ੋਰ ਪਾ ਦੇਣੀ ਆ।
ਮਗਰ ਜਗਰੂਪ ਕੱਟੀ ਆ, ਮਗਰ ਮੇਲ ਕਾਫ ਆ ਦੋਸਤੋ, ਮਗਰ ਕੱਟਾ ਆ।
ਮਗਰ ਕਟਾ ਜੀ।
ਗਿੱਲਾ ਨਾੜੂ ਬੱਚੇ ਦੇ ਨਾਲ ਆ, ਤੁਸੀਂ ਦੇਖੋ। ਠੀਕ ਆ ਜੀ, ਰੈਸਟ ਕਰਦਾ ਪਿਆ, ਸੁੱਤਾ ਹੈ। ਆ ਵੇਖੋ, ਉੱਠ, ਆ ਦੇਖੋ। ਠੀਕ ਆ, ਸਿੰਗੀ ਸੁੰਗੀ ਵੇਖ ਲਓ, ਆਹ ਫੇਸ ਕੁਆਲਿਟੀ ਆ ਭਰਾਵੋ, ਮੂੰਹ ਮੱਥੇ ਦੀ ਬਣਤਰ ਚੰਗੀ ਆ, ਥਣ ਥੁਣ ਲੇਵਾ ਚੰਗਾ। ਠੀਕ ਆ ਜੀ, ਆਹ ਦੇਖੋ ਵੀ ਕਾਫੀ ਸੋਹਣੀ ਸਪੇਸ ਖੋਲ ਕੇ ਤੋੜ ਕੇ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਠੀਕ ਆ ਜੀ, ਜ਼ੋਰ ਸੁੱਟਣੀ ਹਜੇ ਬਾਕੀ ਆ, ਕੋਈ ਘੰਟਾ ਅੱਧਾ ਘੰਟਾ ਜਿਹੜਾ ਸਮਾਂ ਦੋਸਤੋ ਲੈ ਜਾਊਗੀ, ਜ਼ੋਰ ਪਾ ਦੂਗੀ ਪ੍ਰੋਪਰ। ਸੋ ਜਿਸ ਵੀ ਖਰੀਦਦਾਰ ਨੇ ਖਰੀਦਣੀ ਹੈ ਤੁਸੀਂ ਸੰਪਰਕ ਕਰ ਲਿਓ। ਪ੍ਰੋਪਰ ਜੇਰ ਪਈ ਦੀ ਵੀਡੀਓ ਵੀਰ ਜਗਰੂਪ ਨੂੰ ਵੀ ਕਹਿ ਦਾਂਗੇ ਵੀ ਥੋੜਾ ਸ਼ਾਰਟ ਬਣਾ ਕੇ ਕੋਲੇ ਰੱਖ ਲਓ। ਸੋ ਕਿਸੇ ਵੀਰ ਨੇ ਸੌਦਾ ਕਰਨਾ ਤੇ ਉਹਨੂੰ ਜ਼ਰੂਰ ਦਿਖਾਇਆ ਜਾਊਗਾ। ਠੀਕ ਹੈ ਜੀ, ਵੰਡ ਵੁੰਡ ਜਿਹੜੀ ਆ ਥਣਾਂ ਦੀ ਚੰਗੀ ਆ, ਬਾਕੀ ਆ ਬਿਲਕੁਲ ਤੁਹਾਡੇ ਸਾਹਮਣੇ ਆ ਸਾਰਾ ਕੁਝ। ਆ ਦੇਖੋ ਜੀ, ਲਓ ਜੀ, ਆ ਕੋਈ ਗੱਲ ਨਹੀਂ ਜੀ, ਕੋਈ ਗੱਲ
ਥੋੜਾ ਜਿਹਾ ਬੱਚੇ ਦੇ ਕਰਕੇ ਕਰਦੀ ਹੈ।
ਤਾਜ਼ੀ ਸੂਈ, ਬੱਚੇ ਕਰਕੇ ਤੁਰਦੀ ਨਹੀਂ ਪਈ ਅਜੇ।
ਆ ਥੋੜਾ ਬੱਚੇ ਬਿਲਕੁਲ ਜੀ, ਕੋਈ ਗੱਲ
ਕਿਸੇ ਗੱਲੋਂ ਵੀ ਮੱਝ ਨਹੀਂ ਕੁਛ।
ਬਿਲਕੁਲ। ਠੀਕ ਆ, ਹਵਾਨੇ ਦੀ ਬਣਤਰ ਜਿਹੜੀ ਆ ਦੋਸਤੋ, ਥਣ ਲੇਵਾ ਕਾਫੀ ਸੋਹਣਾ, ਹਵਾਨੇ ਦੀ ਬਣਤਰ ਕਾਫੀ ਸੋਹਣੀ ਆ, ਸਾਫ ਸੁਥਰੀ ਆ ਸਾਰੇ ਪਾਸਿਓਂ। ਕੱਦ ਕਾਠ ਦੀ ਗੱਲ ਕਰ ਲਈਏ, ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਮੈਂਸ਼ਨ ਕਰਨਾ ਜ਼ਰੂਰ ਬਣਦਾ। ਹਾਈਟ ਕੱਦ ਪੂਰਾ, ਪੁੱਠਾ ਤੁਸੀਂ ਵੇਖੋ, ਕੋਈ ਢਾਈ ਫੁੱਟ ਦਾ ਪੁੱਠਾ, ਚੌੜਾਈ ਬਿਲਕੁਲ ਇੱਕ ਸਰ ਬਰਾਬਰ। ਤੇ ਜਗਰੂਪ ਕੀ ਮੁੱਲ ਭਰਾ ਕਰੇ ਰਹੂਗਾ, ਕੀ ਮੁੱਲ?
ਮੁੱਲ ਤਾਂ ਜੀ ਕਰਦਾ ਵੀ ਜੀ ਸਵਾ ਲੱਖ ਹੀ ਮੰਗ ਲਈਏ, ਪਰ ਆਪਾਂ ਲੋਕਾਂ ਨੂੰ ਜਾਇਜ਼ ਦੇਣੀ ਆ।
ਆਹਾ, ਅੱਛਾ ਜੀ,
ਮੁੱਲ ਇਹਦਾ ਇੱਕ ਲੱਖ ਤੇਰਾਂ ਹਜ਼ਾਰ, ਇੱਕ ਲੱਖ ਅੱਠ ਹਜ਼ਾਰ ਦੀ ਮੱਝ ਦੇ ਦਾਂਗੇ ਵੀਰ।
ਹਾਂ, ਇੱਕ ਲੱਖ ਤੇਰਾਂ ਤੇ ਅੱਠ ਦੀ, ਪੰਜ ਹਜ਼ਾਰ ਛੋੜ ਛੱਪਾ ਮੌਕੇ ਤੇ।
ਹਾਂਜੀ, ਕਰ ਦਾਂਗੇ ਪੰਜ ਹਜ਼ਾਰ ਛੋੜ
ਠੀਕ ਹੈ ਜੀ, ਇੱਕ ਲੱਖ ਅੱਠ ਦੇ ਵਿੱਚੋਂ ਵੀ ਮਾਨਤਨ ਹੈਗਾ ਖੁੱਲਾ, ਜ਼ਰੂਰ ਕਰਿਓ।
ਕਰ ਦਾਂਗੇ ਜੀ, ਕਰ ਦਾਂਗੇ ਵੀਰ ਜੀ।
ਹਾਂ
ਇਹ ਦੁੱਧ ਆਪਾਂ ਚੌਦਾਂ ਪੰਦਰਾਂ ਕਿਲੋ ਲੈਣਾ ਨਾ, ਤਾਂ ਆਪਾਂ ਨੂੰ ਪੈਸੇ ਫਿਰ ਖਰਚਣੇ ਪੈਣੇ।
ਹਾਂ
ਸੱਠ ਸੱਤਰ ਹਜ਼ਾਰ ਵਾਲੀ ਨੇ ਪੰਦਰਾਂ ਕਿਲੋ ਨਹੀਂ ਦੇਣਾ, ਤੁਹਾਨੂੰ ਪਤਾ।
ਹੂੰ ਬਿਲਕੁਲ
ਨਾਲੇ ਵੇਖ ਲੇਵਾ ਵੇਖੋ ਮੱਝ ਦਾ ਕਿੱਥੇ ਦੱਸਣ ਦੇ ਆਪੇ ਦੁੱਧ ਵਾਲਾ।
ਹੂੰ ਸੋ ਬਿਲਕੁਲ ਹੁਣ ਹਿਸਾਬ ਦੋਸਤੋ ਤੁਸੀਂ ਲਾਉਣਾ, ਤਾਜ਼ੀ ਸੂਈ ਆ ਤੇ ਦੁੱਧ ਚੰਗਾ ਪਾ ਦੂਗੀ, ਬਾਕੀ ਸੇਵਾ ਦਾ ਦੁੱਧ ਆ ਦੋਸਤੋ, ਗਰੰਟਡ
ਇਹਨਾਂ ਦਾ ਆਪਾਂ ਵੀਰ ਜੀ ਦੱਸਿਆ, ਜੇ ਕੋਈ ਸੇਵਾ ਕਰੇ ਤਾਂ ਆਪ ਵੱਧ ਵੀ ਚੋ ਸਕਦਾ ਮੱਝ ਦੁੱਧ।
ਹੋ ਸਕਦਾ ਬਿਲਕੁਲ।
ਹਾਂਜੀ
ਤੇ ਚਲੋ ਇਹੋ ਜਿਹੇ ਪਸ਼ੂ ਤੋਂ ਆਸ ਵੀ ਹੁੰਦੀ ਆ।
ਹਾਂਜੀ, ਆਸ ਹੁੰਦੀ ਬਿਲਕੁਲ।
ਤੇ ਇੱਕ ਲੱਖ ਅੱਠ ਹਜ਼ਾਰ ਦੋਸਤੋ ਲੈ ਦੇ, ਉਹਦੇ 'ਚ ਕੋਈ ਛੋਟ ਛੱਪਾ ਜਿੰਨਾ ਵੀ ਤੁਸੀਂ ਚਾਹੋਗੇ ਮਾਨਤਾਨ ਕਰਾਉਣਾ, ਬਾਈ ਜਗਰੂਪ ਦੇ ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਆ, ਮਾਨਤਾਨ ਉਹਨਾਂ ਤੁਸੀਂ ਕਰਵਾ ਸਕਦੇ ਹੋ। ਠੀਕ ਆ, ਗੁੰਜਾਇਸ਼ ਜਿੰਨੀ ਵੀ ਹੋਈ, ਪਸ਼ੂ ਜਿੰਨੇ ਜਿਹੜੇ ਪਸ਼ੂ ਦੇ ਵਿੱਚ ਜਿੰਨੀ ਗੁੰਜਾਇਸ਼ ਹੋਈ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਨਗੀਨਾ ਦੋਸਤੋ ਦਿਖਾਉਣਾ। ਕੱਦ ਕਾਠ ਦੀ ਬੜੀ ਸੋਹਣੀ ਆ, ਉੱਚੇ ਵੱਡੇ ਕੱਦ ਕਾਠ ਦੀ ਮਾਲਕਣ, ਤੇ ਬਿਲਕੁਲ ਸਿੰਗੀ ਸੁੰਗੀ ਬੜੀ ਵਧੀਆ, ਖੁੱਤੀ 'ਚ ਸਿੰਗ ਮੋੜ ਕੇ ਲੱਗਾ, ਤਸੱਲੀ ਨਾਲ ਦਿਖਾ ਦਾਂਗੇ। ਝੋਟੀ ਬੜੀ ਪਿਆਰੀ ਹੈ, ਸ਼ਾਹੀ ਸ਼ੂਈ ਪੂਰੀ ਹੈ। ਠੀਕ ਆ, ਗੱਭਣ ਆ, ਤਿਆਰੀ ਦੇ ਵਿੱਚ ਹੀ ਸਮਝੋ, ਬਾਕੀ ਦਿਨ ਕਿੰਨੇ ਕੁ ਲੈ ਜੂ ਵੀ ਪੁੱਛਾਂਗੇ। ਆਹ ਦੇਖੋ ਜੀ, ਮੱਥਾ ਮੁੱਥਾ ਵੇਖੋ ਤੁਸੀਂ, ਬਿਲਕੁਲ ਰੇਂਜ ਰੋਵਰ ਹੀ ਆ, ਹੈ ਰਿੰਗ ਸਿੰਘ।
ਬਿਲਕੁਲ ਰਿੰਗ ਸਿੰਘ।
ਠੀਕ ਹੈ ਜੀ। ਤੇ ਜਗਰੂਪ ਵੀਰ, ਟਾਈਮ ਦੀ ਗੱਲ ਕਰ ਲਈਏ, ਗੱਭਣ ਆ ਝੋਟੀ, ਸੂਆ ਕਿੰਨਵਾਂ ਸੂਗੀ?
ਹਾਂਜੀ, ਦੂਜਾ ਸੂਆ ਵੀਰ ਜੀ।
ਦੂਜਣ ਝੋਟੀ ਸੂਣੀ ਆ, ਤਾਂ ਦਿਨ ਹਜੇ ਘੱਟੋ ਘੱਟ ਕਿੰਨੇ ਕੁ ਲੈ ਜੇ?
ਹਾਂਜੀ, ਦਿਨ ਵੀਰ ਜੀ ਇੱਕ ਹਫ਼ਤਾ ਲੈ ਜੂਗੀ, ਅਜੇ ਕੋਈ ਝੋਟੀ ਨੇ ਪੂੜਾ ਨਹੀਂ ਖਿੱਚਿਆ, ਅਜੇ ਬਾਨੀ ਗਾਵਾਂ ਵਾਂਗੂ ਬਾਨੀ, ਜਿਸ ਤਰ੍ਹਾਂ ਪਰਲੀ ਮੱਝ ਬਣੀ ਉਹਦੇ ਨਾਲ ਵੱਧ।
ਇੱਕ ਹਫਤਾ। ਲਓ ਜੀ, ਠੀਕ ਹੈ। ਸੋ ਵੀਰਾਂ ਦਾ ਵੀ ਐਚ ਐਫ ਵਹਿੜਾ ਵਰਗੀ ਜਿਹੜੀ ਦੋਸਤੋ ਬਿਲਕੁਲ ਬਣਾਵਟ ਜਿਹੜੀ ਹਵਾਨੇ ਦੀ ਬਣੂਗੀ। ਥਣ ਥੁਣ ਵੇਖ ਲਓ, ਹਵਾਨਾ ਬਿਲਕੁਲ ਜਿਹੜਾ ਪੱਧਰ ਇੱਕ ਸਾਰ, ਬੜੀ ਨਜ਼ਦੀਕੀ ਤੋਂ ਦੇਖ ਲਓ।
ਉਹ ਖਾਣਾ ਦੇ ਬਿੱਲ ਵੇਖ ਲਓ,
ਇੱਕ ਵਾਰੀ ਦੋ ਵਾਰੀ ਵੀਡੀਓ ਦੋਸਤੋ ਥੋੜਾ ਜਿਹਾ ਧਿਆਨ ਨਾਲ ਦੇਖ ਲਿਆ ਕਰੋ, ਸਕਿਪ ਕਰਕੇ ਜਦੋਂ ਵੀਡੀਓ ਦੇਖਦੇ ਹੋ ਫੇਰ ਕਈ ਵੀਰ ਵੀਡੀਓ ਦੁਬਾਰਾ ਮੰਗਾਉਂਦੇ ਆ।
ਪੁੱਠਾ ਇਹਦਾ ਹੀ ਵਿਖਾ ਦਿਓ ਸੰਧੂ ਸਾਹਿਬ,
ਤੇ ਪੁੱਠਾ ਆਹ ਦੇਖੋ ਜੀ, ਚੌੜਾਈ ਵੇਖੋ, ਪੁੱਠਾ ਵੇਖੋ, ਵੀ ਬਣਾਵਟ ਤੁਸੀਂ ਮੱਝ ਦੀ ਪੂਰੀ ਦੋਸਤੋ ਝੋਟੀ ਦੀ ਚੈੱਕ ਕਰੋ। ਪਲੀ ਪੂਰੀ ਹੈ, ਜੰਮੀ ਪਲੀ ਪੂਰੀ ਆ।
ਦੁੱਧ ਦੀਆਂ ਨਾੜਾਂ ਵੀ ਵਿਖਾ ਦਿਓ ਇਹਨੂੰ।
ਆਹ ਵੇਖੋ ਬੇਨ ਪੂਰੀ ਜਿਹੜੀ ਮਿਲਕ ਵੇਨ ਵਾਲ ਖਾਂਦੀ ਹੋਈ, ਤੇ ਆਹ ਤਾਂ ਬਿਜਲੀ ਘਰ ਹੀ ਬਣਿਆ ਪਿਆ। ਆਹ ਦੇਖੋ ਵੇਨ ਵੂਨ ਵਾਲੀ ਜਿਹੜੀ ਦੋਸਤੋ ਕਸਰਾਂ ਹੀ ਨਿਕਲੀਆਂ ਪਈਆਂ ਨੇ, ਕਾਫੀ ਸੋਹਣੀ ਸਪੇਸ ਆ ਥਣ ਦੇ ਵਿੱਚ, ਸਾਈਜ਼।
ਹਾਂਜੀ, ਸਾਰੇ ਸਰੀਰ ਤੇ ਨਾੜਾਂ ਹੀ ਦੇਖੋ, ਪਤਲੀਆਂ ਨਾੜਾਂ ਸਾਰੇ ਸਰੀਰ ਤੇ ਦੀਦੀਆਂ ਮੱਝ ਦੇ।
ਹਾਂ ਠੀਕ ਹੈ। ਬਾਕੀ ਜਗਰੂਪ ਬਾਈ, ਚਲੋ ਤੁਹਾਡਾ ਵੀ ਵਪਾਰ ਦਾ ਕੰਮ ਹੈ, ਪਸ਼ੂ ਦੁੱਧ ਦੁੱਧ ਵਾਲਾ ਚੰਗੀ ਕੁਆਲਿਟੀ ਦਾ ਹੁੰਦਾ ਮੈਨੂੰ ਲੱਗਦਾ।
ਹਾਂਜੀ, ਚੰਗੀ ਕੁਆਲਿਟੀ ਨਾਲ ਨਿਕਲਦਾ।
ਹਾਂ, ਦੁੱਧ ਦੁੱਧ ਜੇ ਇਹੋ ਜਿਹੇ ਪਸ਼ੂ ਨੇ ਨਹੀਂ ਕੱਢਣਾ ਤੇ ਤੁਹਾਨੂੰ ਫਿਰ ਪਤਾ ਹੀ ਆ।
ਹਾਂਜੀ, ਫਿਰ ਇਹੋ ਜਿਹੀ ਮੱਝ ਨੇ ਦੁੱਧ ਨਹੀਂ ਦੇਣਾ ਤੇ ਕਿਹੋ ਜਿਹੀ ਦੇਣਾ ਫਿਰ।
ਬਿਲਕੁਲ ਬਿਲਕੁਲ, ਜਾਨ ਵਿੱਚ ਆ, ਪੂਰੇ ਜੋਸ਼ ਵਿੱਚ ਚੀਜ਼ ਆ।
ਖੁੱਲ੍ਹ ਸੁੱਖ।
ਦਿਖਾਉਣੇ ਆ ਦੋਸਤੋ, ਤੋੜ ਕੇ ਦਿਖਾਉਣੇ ਆ, ਤੋਰਾ ਤਾਰਾ ਕਰਾ ਕੇ ਤੁਹਾਨੂੰ ਝੋਟੀ ਦਿਖਾਵਾਂਗੇ। ਬਲੈਕ ਆ, ਕੁਝ ਕੁ ਪੂਛ ਜਿਹੜੀ ਆ ਦੋਸਤੋ ਪੰਜ ਚਾਰ ਇੰਚ ਜਿਹੜੀ ਉਹ ਵਾਈਟ ਆ, ਠੀਕ ਆ। ਆਹ ਵੇਖੋ ਵੀ ਚੰਗੀ ਖਾਸ ਚੀਜ਼, ਸਪੈਸ਼ਲ ਦੀ ਚੀਜ਼ ਆ, ਠੀਕ ਆ। ਆਹ ਲਓ ਜੀ, ਤੋਰ ਲਓ ਐਂ। ਹਜੇ ਘੱਟੋ ਘੱਟ ਦੋਸਤੋ ਪੁੜੇ ਪੜੇ ਖਿੱਚੇ ਨਹੀਂ ਗਏ, ਵੀ ਉਮੀਦ ਇਹ ਹੈਗੀ ਆ ਵੀ ਘੱਟੋ ਘੱਟ ਪੰਜ ਛੇ ਦਿਨ, ਹਫ਼ਤੇ ਦੇ ਅੰਦਰ ਅੰਦਰ ਵਾਰ ਵੈਸੇ ਸੂਪ ਹੋਊਗੀ, ਪਰ ਹਫ਼ਤਾ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਆ। ਕਾਫੀ ਸੋਹਣੀ ਦਿੱਖ ਝੋਟੀ ਦੀ ਆ, ਥਣ ਥੁਣ ਕਾਫਾ ਕਾਫੀ ਸੋਹਣਾ ਥਣ ਆ, ਸਪੇਸ ਚੰਗੀ ਆ, ਮੁੱਠੀ ਥਣ। ਤੇ ਪਸੰਦ ਆਊਗੀ ਤੁਹਾਨੂੰ, ਰੇਟ ਪੜਤਾ ਪੁੱਛਾਂਗੇ ਇਸੇ ਵੀਡੀਓ ਦੇ ਵਿੱਚ, ਤੇ ਟਿੱਪ ਕੇ ਤਸੱਲੀ ਨੂੰ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਜਿਹੋ ਜਿਹਾ ਥਣ ਲੱਗਾ ਦੋਸਤੋ ਚਵਾਈ ਪੋਲੀ ਕਰਾਊਗਾ। ਬਾਕੀ ਸੋ ਦੁੱਧ ਕਿੰਨਾ ਪਾਉਂਦੀ ਏ ਉਹ ਮੌਕੇ ਤੇ ਛੱਡ ਦਿੰਦੇ ਆ। ਅੱਛਾ ਬਾਈ ਜਗਰੂਪ ਵੀਰ, ਟਿੱਪ ਕੇ ਤੁਸੀਂ ਵੀ ਖਰੀਦੀ ਆ ਤੇ ਪੋਲੀ ਰਹੂਗੀ ਨਾ ਅੱਗੇ ਚਵਾਈ?
ਹਾਂਜੀ, ਟਿੱਪਾਂ ਚ ਬੜੀ ਪੋਲੀ ਮੱਝ ਜੀ, ਬਿਲਕੁਲ ਪੋਲੀ, ਕੋਈ ਨਾੜ ਗੰਢ ਨਹੀਂ ਆ ਕੋਈ ਪੂ ਮਤਲਬ ਕਈਆਂ ਹੁੰਦੀਆਂ ਨਾੜ ਗੰਢ ਹੁੰਦੀਆਂ ਆ ਜਾਂਦੀ, ਆਪਣਾ ਪਤਾ ਲੱਗ ਜਾਂਦਾ ਤਿੱਪਿਆਂ।
ਹੂੰ ਬਿਲਕੁਲ ਬਿਲਕੁਲ। ਤੇ ਕੀ ਮੰਗ ਕੀ ਹੈਗੀ, ਕਿੱਥੋਂ ਕੁ ਤੱਕ ਡਿਮਾਂਡ ਕਰਦੇ ਪਏ ਆ?
ਮੰਗ ਇਹਦੀ ਇੱਕ ਪੰਦਰਾਂ ਜੀ, ਇੱਕ ਲੱਖ ਅੱਠ ਹਜ਼ਾਰ ਦੀ ਵੀ ਦੇ ਦਾਂਗੇ।
ਅੱਛਾ, ਇੱਕ ਲੱਖ ਅੱਠ ਦੀ।
ਹਾਂਜੀ
ਹੂੰ ਮੈਨੂੰ ਚਲੋ ਆਪਾਂ ਕਿਸੇ ਬਾਰੇ ਨਹੀਂ ਕਹਿ ਸਕਦੇ, ਸੋ ਡਿਮਾਂਡ ਹਰ ਇੱਕ ਦੀ ਮੰਗ ਸਕਦਾ ਜਿੰਨੀ ਵੀ ਕਿਸੇ ਦੀ ਇੱਛਾ ਹੋਵੇ, ਕੋਈ ਸਵਾ ਲੱਖ ਵੀ ਕਰ ਲੇ ਉਹ ਵੀ ਚਲੋ, ਪਰ ਇੱਥੇ ਵੀ ਜਦੋਂ ਤੁਸੀਂ ਪਹਿਲਾਂ ਡਿਮਾਂਡ ਹੀ ਜਾਇਜ਼ ਮੈਨੂੰ ਲੱਗਦਾ, ਠੀਕ ਆ।
ਹਾਂਜੀ, ਮੰਗ ਸਕਦਾ। ਹਾਂਜੀ, ਬਿਲਕੁਲ ਜਾਇਜ਼ ਕੀਤੀ ਵੀਰ ਜੀ।
ਇੱਕ ਲੱਖ ਅੱਠ ਹਜ਼ਾਰ ਦੋਸਤੋ ਵੀਰਾਂ ਦਾ ਵੀ ਉੱਥੇ ਇੱਕ ਦੇ ਲਿਆ ਕਰਾਂਗੇ, ਠੀਕ ਆ। ਤੇ ਪਸੰਦ ਆਊਗੀ ਤੁਹਾਨੂੰ, ਘਰੇ ਆਉਂਗੇ ਦੋਸਤੋ ਤੇ ਕੋਈ ਨਾਰਾਜ਼ ਨਹੀਂ ਹੋਊਗਾ ਵੀਰ ਵੀ।
ਕਿੱਡੀ ਚੌੜੀ ਮੱਝ ਪਿੱਛੋਂ ਵਿਖਾ ਦਿਓ।
ਇੱਕ ਹੁੰਦਾ ਵੀ ਯਾਰ ਕਹਿ ਦੇਣੀ ਇਕੱਲੀ ਗੱਲ ਵੀ ਇੱਥੇ ਹੈ ਨਾ, ਕਿਸੇ ਵੀਰ ਨੂੰ ਸੱਦਣ ਵਾਲੀ ਗੱਲ ਸਪੈਸ਼ਲ ਨਹੀਂ।
ਹਾਂਜੀ,
ਤਸੱਲੀ ਕਰੋਗੇ, ਘਰੇ ਆ ਕੇ ਦੇਖੋਗੇ, ਪਹਿਲੀ ਗੱਲ ਵੀ ਦੇਖਣ ਦੇ ਵਿੱਚ ਤੁਹਾਡੇ ਫਿੱਟ ਬਹਿ ਜਾਊਗੀ।
ਤੇ ਤਸੱਲੀ ਕਰੋਗੇ ਤਿੱਪ ਕੇ ਤੇ ਮੈਨੂੰ ਲੱਗਦਾ ਵੀ ਕੋਈ ਵੀਰ ਖਾਲੀ ਨਹੀਂ ਮੁੜਦਾ ਗਾ, ਭਾਵੇਂ ਕੋਈ ਦੂਰੋਂ ਆ ਰਿਹਾ ਚਾਹੇ ਨੇੜਿਓਂ ਆ ਰਿਹਾ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਚੀਜ਼ ਦਿਖਾਉਣੇ ਆ ਦੋਸਤੋ, niliravi ਦੀ ਜੇਕਰ ਆਪਾਂ ਗੱਲ ਕਰ ਲਈਏ ਤੇ ਚਾਰ ਪਸ਼ੂ ਹੋਣ ਦੇ ਵਿੱਚ ਕੋਈ ਮਾਝੇ ਏਰੀਏ ਦੀ ਗੱਲ ਕਰ ਲਈਏ ਤੇ ਦੋ ਇੱਕ ਪਸ਼ੂ ਹਰ ਘਰ ਦੇ ਵਿੱਚੋਂ ਕੋਈ ਨੀਲੀ ਦਾ ਪਸ਼ੂ ਜ਼ਰੂਰ ਲੱਭ ਜਾਊ, ਇੱਕ ਪ- ਇੱਕ ਦਾ ਨਗ ਜ਼ਰੂਰ ਹੋਊਗਾ।
ਹਾਂਜੀ, ਇੱਕ niliravi ਦਾ ਆਉਣਾ ਹੀ ਆਉਣਾ ਜੀ। ਇਹ ਵੀ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਆ, ਪੈਰਲਿਆਂ ਪੈਰਾਂ ਦੇ, ਮਗਰਲਿਆਂ ਦੇ, ਧੁੰਨ ਤੇ ਵੀ ਜੀ।
ਆਹ ਲਓ ਜੀ, ਝੋਟੀ ਅ, ਦੂਜਾ ਸੂਆ ਸੂਗੀ, ਦੂਜਾ ਸੂਆ ਸੂਣੀ ਹੈ।
ਹਾਂਜੀ, ਇਹ ਦੂਜਾ ਸੂਆ,
ਤੇ ਨਿਸ਼ਾਨ ਦੋਸਤੋ ਪੂਛ ਉੱਪਰ ਤੱਕ ਵਾਈਟ ਤੇ ਪੂਰੀ ਜਿਹੜੀ ਹੈ ਦੋਸਤੋ ਜ਼ਬਰ ਝੋਟੀ ਆ, ਠੀਕ ਆ।
ਬਿਲਕੁਲ ਛੋਟਾ ਹਰਿੰਗ ਸਿੰਘ।
ਸਿੰਗੀ ਸੁੰਗੀ ਵੇਖੋਗੇ ਤਾਂ ਬਿਲਕੁਲ ਮੈਨੂੰ ਲੱਗਦਾ ਵੀ ਐਡਾ ਰਿੰਗ ਸਿੰਘ ਬਿਲਕੁਲ ਛੋਟਾ, ਜਿਵੇਂ ਮੋਹਰਾ ਦਾ ਸਿੰਘ ਲੱਗਾ ਹੁੰਦਾ ਨਾ ਮੋਹਰਾ ਝੋਟੀ ਦੇ, ਆਹ ਵੇਖੋ ਐ ਬਿਲਕੁਲ ਗੁਲਾਈ ਦੇ ਵਿੱਚ ਰਿੰਗ ਸਿੰਘ, ਮੱਥਾ ਬੱਲਾ ਬਿਲਕੁਲ ਬੱਗੀ ਨਾਸ ਤੇ ਚਾਰੇ ਪੈਰ ਵਾਈਟ, ਅੱਖਾਂ ਦੇ ਵਿੱਚ ਜਵਾਬ ਤੁਹਾਨੂੰ ਮਿਲ ਜੂਗਾ। ਨੀਲੀ ਦੀ ਕੋਈ ਵੀਰ ਮੰਨ ਸਕਦਾ, ਨੀਲੀ ਦੀ ਝੋਟੀ ਆ, ਸੂਆ ਦੂਜਾ ਸੂਣੀ ਆ। ਤੇ ਦਿਨ ਵੀਰ ਜਗਰੂਪ ਸਿੰਘ ਕਿੰਨੇ ਕੁ ਲੈ ਜਾਊ?
ਇਹ ਲੈ ਜੂਗੀ ਜੀ ਚਾਰ ਪੰਜ ਦਿਨ ਲੈ ਜਾਓ ਜੀ।
ਚਾਰ ਪੰਜ ਦਿਨ।
ਹਾਂਜੀ, ਇਹ ਗਾਂ ਚੰਗੇ ਸੀਮਨ ਤੋਂ ਗੱਭਣ, ਅਲਬਖਸ਼ ਤੋਂ ਗੱਭਣ, ਇਹ ਅਲਬਖਸ਼ ਤੋਂ ਗੱਭਣ।
ਹੂੰ ਤੇ ਪੰਦਰਾਂ ਅੱਗੇ ਅਲਬਖਸ਼ ਤੋਂ ਅੱਗੇ।
ਹਾਂਜੀ, ਜਿਹਦੇ ਬਾਰੇ ਆਪਾਂ ਨੂੰ ਦੱਸਿਆ, ਜਿਹਦੀ ਡਿਟੇਲ ਉਹਦਾ ਦੱਸਿਆ, ਦੂਜੀਆਂ ਦਾ ਨਹੀਂ ਆਪਾਂ ਦੱਸਿਆ ਸੀ ਕਰਕੇ।
ਹਾਂ ਹਾਂ ਇਹ ਨਾ ਵੀ ਚਲੋ ਨਾਰਮਲ ਆਪਾਂ ਘਰਾਂ ਦੇ ਵਿੱਚੋਂ ਪਸ਼ੂ ਖਰੀਦਣੇ ਹੁੰਦੇ ਆ, ਉਹਨਾਂ ਵੱਲੋਂ ਜੋ ਦੱਸਿਆ
ਹਾਂਜੀ ਹਾਂਜੀ, ਚੰਗੀਆਂ ਮੱਝਾਂ ਤਿੰਨ ਚਾਰ niliravi ਦੀਆਂ ਸਾਰੀਆਂ ਚੰਗੇ ਸੀਮਨ ਤੋਂ ਹੀ ਚੰਗੀਆਂ ਗਾਂ ਹੋਈਆਂ ਗੱਭਣ।
ਸਹੀ ਹੈ, ਸਹੀ। ਜਦੋਂ ਪਸ਼ੂ ਕੋਈ ਨੀਲੀ ਦਾ ਵੀ ਤਾਂ ਅਗਲਾ ਸ਼ੌਂਕ ਨਾਲ ਰਖਾਉਂਦਾ ਵੀ ਸੀਮਨ ਰਖਾਈਏ, ਠੀਕ ਆ।
ਸ਼ੌਂਕ ਨਾਲ ਰੱਖੀ ਮੱਝ। ਹਾਂਜੀ,
ਤੇ ਅਲਬਖਸ਼ ਤੋਂ ਵੀਰ ਜਗਰੂਪ ਕਹਿੰਦਾ ਵੀ ਅੱਗੋਂ ਦੱਸਿਆ ਵੀ ਅਲਬਖਸ਼ ਤੋਂ ਅੱਗੇ ਗੱਭਣ ਆ। ਸੋ ਦੋਸਤੋ ਜੇਕਰ ਚਲੋ ਅੱਗੇ ਪਸ਼ੂ ਚੰਗੇ ਸੀਮਨ ਤੋਂ ਗੱਭਣ ਹੋਵੇ ਤੇ ਇੱਕ ਆਸ ਹੁੰਦੀ ਹੈ ਵੀ ਜੇਕਰ ਕੋਈ ਪਸ਼ੂ ਬੱਚਾ ਚਾਹੇ ਮੇਲ ਆ ਜੇ ਫੀਮੇਲ ਆ ਜੇ, ਵੀ ਚੰਗਾ ਪਸ਼ੂ ਕੱਟੀ ਪਾ ਦੇ ਕੱਟਾ, ਚੰਗੀ ਝੋਟੀ ਰਿਜ਼ਲਟ ਦੇ ਦੂਗੀ, ਚੰਗੇ ਸੀਮਨ ਦੀ ਇੱਕ ਆਸ ਹੁੰਦੀ ਆ। ਬਾਕੀ ਅਡਰ ਕੁਆਲਿਟੀ ਤੁਹਾਨੂੰ ਦਿਖਾਉਣੇ ਆ, ਪਤਲਾ ਪਿੰਡਾ।
ਬਿਲਕੁਲ ਪਤਲੀ ਚਮੜੀ।
ਸੋ ਹਵਾਨਾ ਤੁਸੀਂ ਦੇਖੋ ਨਖੇੜ ਦੇ ਵਿੱਚ, ਥਣ ਬਹੁਤ ਸੋਹਣੇ, ਮੁੱਠੀ ਥਣ ਖੋਲ ਕੇ ਦਿਖਾਉਣੇ ਆ। ਲਿਓ ਜੀ, ਠੀਕ ਆ। ਪਸ਼ੂ ਅੱਜ ਨਹੀਂ ਦੋਸਤੋ, ਹਰ ਵਾਰ ਪਿਛਲੀ ਵੀਡੀਓ ਦੇ ਵਿੱਚ ਵੀ ਤੁਸੀਂ ਕੱਢ ਕੇ ਵੇਖੋਗੇ, ਚਾਹੇ ਨਗ ਦੋ ਹੋਣ ਚਾਹੇ ਚਾਰ ਤਿੰਨ ਹੋਣ, ਹਰ ਪਸ਼ੂ ਜਿਹੜਾ ਦੋਸਤੋ ਕੁਆਲਿਟੀ ਵਾਲਾ ਹੀ ਹੁੰਦਾ, ਚੰਗੀ ਦਿੱਖ ਹੁੰਦੀ ਹੈ ਪਸ਼ੂ ਦੀ। ਕੋਈ ਬੇਢੰਗਾ ਜਾਂ ਪਸ਼ੂ ਕਈ ਵਾਰਾਂ ਚਲੋ ਖਰੀਦਣਾ ਪੈਂਦਾ ਵਪਾਰ ਦੀ ਲਾਈਨ, ਪਰ ਜ਼ਿਆਦਾ ਪ੍ਰੈਫਰੈਂਸ ਜਿਹੜੀ ਪਹਿਲ ਹੁੰਦੀ ਹੈ ਉਹ ਪਸ਼ੂ ਚੰਗੇ ਨੂੰ ਦਿੱਤੀ ਜਾਂਦੀ ਹੈ, ਕਿਉਂਕਿ ਚੰਗਾ ਪਸ਼ੂ ਚੰਗੇ ਪੈਸੇ ਵੀ ਜੇ ਲੱਗਦੇ ਆ ਦੋਸਤੋ ਖਰੀਦ ਕੇ ਵੀਰ ਰਾਜੀ ਹੁੰਦੇ ਆ ਵੀ ਚੰਗਾ ਪਸ਼ੂ ਜਿਹੜਾ ਖੜਾ ਵੀ ਵਧੀਆ ਲੱਗੇ ਤੇ ਦੁੱਧ ਮਿਲਕਿੰਗ ਵਾਲਾ ਵੀ ਹੋਵੇ। ਆਹ ਦੇਖੋ ਜਰਾ, ਠੀਕ ਆ, ਝੋਟੀ ਇਹ ਵੀ ਕਾਬਲੇ ਤਾਰੀਫ ਆ ਦੋਸਤੋ, ਚੰਗੀ ਆ, ਬਣਤਰ ਬਹੁਤ ਵਧੀਆ ਬਣੀ ਹੈ। ਦੁੱਧ ਦੀ ਉਮੀਦ ਕਰਦੇ ਆ ਦੋਸਤੋ ਚੰਗਾ ਪਾਊਗੀ, ਕੋਈ ਬਾਰਾਂ ਲੀਟਰ ਗਿਆਰਾਂ ਲੀਟਰ ਦੀ ਉਮੀਦ ਸਹੀ ਹੈ ਜੇ ਕਰ ਸਕਦੇ ਆ, ਬਾਕੀ
ਦਸ ਹਜ਼ਾਰ ਲੀਟਰ ਤਾਂ ਪਹਿਲੇ ਸੋਏ ਦਿੱਤਾ, ਕੀ ਬਾਰਾਂ ਕਿਲੋ ਦਊਗੀ, ਹੋ ਸਕੇ ਤੇਰਾਂ ਵੀ ਕਰ ਆਊ, ਕੋਈ ਚੰਗੀ ਸੇਵਾ ਵਾਲਾ ਲੈ ਜੂ ਲੈ ਜੇ।
ਉਮੀਦ ਇੰਨੀ ਕੁ। ਹਾਂ ਬਿਲਕੁਲ ਜੀ ਬਿਲਕੁਲ। ਤੇ ਕਿੰਨਾ ਕੁ ਮੁੱਲ ਵੀ ਕੀ ਰਹੂਗਾ ਫਿਰ ਇਹਦਾ ਲੈਣ ਦੇਣ?
ਮੁੱਲ ਇਹਦਾ ਵੀਰ ਜੀ ਸਤਾਸੀ ਹਜ਼ਾਰ, ਦਵਾਂਗੇ ਤਿਰਾਸੀ ਹਜ਼ਾਰ ਦੀ।
ਸਤਾਸੀ ਤਿਰਾਸੀ ਦੀ, ਠੀਕ ਹੈ।
ਹਾਂਜੀ,
ਛਿਆਸੀ ਸਤਾਸੀ ਜਿਹੜੀ ਦੋਸਤੋ ਡਿਮਾਂਡ ਵੀਰਾਂ ਦਾ ਭਾਵੇਂ ਕਰਾ ਲਓ, ਤੇ ਤਿਰਾਸੀ ਹਜ਼ਾਰ ਦੀ ਜਿਹੜੀ ਇਹ ਝੋਟੀ ਦੇ ਲਿਆ ਕਰਾਂਗੇ, ਠੀਕ ਆ। ਕੋਈ ਸ਼ੱਕ ਨਹੀਂ ਹੈਗਾ ਝੋਟੀ 'ਚ। ਬਾਕੀ ਜਿਹੜੇ ਵੀਰ ਨੂੰ ਪਰਖ ਆ ਉਹ ਪਹੁੰਚੂਗਾ, ਤਸੱਲੀ ਕਰੂਗਾ, ਫਿੱਟ ਹੋਊਗੀ ਚੀਜ਼, ਠੀਕ ਆ ਜੀ। ਅਨਫਿੱਟ ਦੀ ਕੋਈ ਗੁੰਜਾਇਸ਼ ਨਹੀਂ ਗੀ, ਚੰਗੀ ਝੋਟੀ ਆ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਲਾਸਟ ਦੇ ਵਿੱਚ ਦੋਸਤੋ ਚੌਥੇ ਨੰਬਰ ਤੇ ਇੱਕ ਜਿਹੜੀ ਝੋਟੀ ਦਿਖਾਉਣੀ ਆ, ਉਹ ਪੁੱਛ ਲੈਂਦੇ ਆ। ਅੱਛਾ ਬਾਈ ਜਗਰੂਪ, ਇਹ ਸੂਈ ਹੈ ਵੀ ਤਾਜ਼ੀ ਉਹ ਹੈ,
ਹਾਂਜੀ, ਇਹ ਸੂਈ ਆ। ਇਹ ਦੂਜੇ ਸੂਏ ਝੋਟੀ ਸੂਈ ਸੂਈ ਨੂੰ ਹੋ ਗਏ ਤੀਜਾ ਚੌਥਾ ਦਿਨ ਹੋ ਗਿਆ ਅੱਜ।
ਅੱਜ ਤੀਜਾ ਚੌਥਾ ਦਿਨ, ਤੇ ਮਗਰ ਬੱਚਾ ਸਾਢੇ ਅੱਠ ਨੌ ਲੀਟਰ।
ਹਾਂਜੀ, ਸਾਢੇ ਅੱਠ ਨੌ ਲੀਟਰ ਦੁੱਧ ਤਿਆਰ ਹੋਊਗਾ ਹੁਣ। ਨੌ ਲੀਟਰ। ਹਾਂਜੀ,
ਅੱਜ ਚੌਥੇ ਦਿਨ ਦੇ ਵਿੱਚ ਦੋਸਤੋ ਸਾਢੇ ਅੱਠ ਨੌ ਲੀਟਰ ਆ। ਕੋਈ ਵੀਰ ਬੌਲਾ ਮੰਨ ਲਓ, ਠੀਕ ਹੈ ਜੀ।
ਕੱਟੀ ਇਹਦੇ ਮਗਰ ਬਿਲਕੁਲ ਤਾਜੀ ਵਿਖਾ ਦਿਓ।
ਸਾਢੇ ਅੱਠ ਨੌ ਲੀਟਰ ਤੇ ਜਿਹੜੀ ਚੱਲਦੀ ਪਈ ਹੈ। ਮਗਰ ਕੱਟੀ ਹੈ, ਕੱਟੀ ਮੈਂ ਨਾ ਬਲੈਕ ਹੈ ਨਾ, ਪੂੰਛ ਕੇ ਇੱਕ ਦੋ ਇੰਚ ਜਿਹੜੇ ਪੂੰਛ ਦੇ ਵਾਲ ਵਾਈਟ ਆ, ਮਗਰ ਕੱਟੀ ਆ ਦੋਸਤੋ ਬਿਲਕੁਲ ਬਲੈਕ ਰੰਗ ਦੇ ਵਿੱਚ, ਠੀਕ ਹੈ ਜੀ।
ਹਾਂਜੀ,
ਤੇ ਆਹ ਝੋਟੀ ਆ, ਮੱਥੇ ਵਿੱਚ ਫੁੱਲੀ ਆ, ਤੇ ਝੋਟੀ ਦੂਜਾ ਸੂਆ ਸੂਈ।
ਚਲੋ
ਬਾਕੀ ਆਪਾਂ ਬਾਹਰ ਨੂੰ ਕੱਢ ਕੇ ਦਿਖਾਉਣੇ ਆ ਤੁਹਾਨੂੰ ਤਸੱਲੀ ਦੇ ਨਾਲ। ਤੇ ਦਿਨ ਹਜੇ ਚਾਰ ਕੀ ਹੋਏ ਤੇ ਅੱਠ ਨੌ ਅੱਠ ਨੌ ਤੇ ਜਿਹੜਾ ਚੱਲਦੀ ਆ, ਚਾਹੇ ਵੀ ਕੋਈ ਬੌਲਾ ਹੀ ਮੰਨ ਸਕਦਾ, ਕਿਉਂਕਿ ਚੌਥੇ ਦਿਨ ਦੇ ਵਿੱਚ ਆਪਾਂ ਬੌਲਾ ਹੀ ਮੰਨ ਸਕਦੇ ਹਾਂ, ਠੀਕ ਹੈ, ਠੀਕ ਹੈ।
ਭਾਵੇਂ ਵੀਰ ਬੋਲਾ ਮੰਨ ਲੈ, ਭਾਵੇਂ ਦੁੱਧ ਮੰਨ ਲੈ।
ਆਹ ਦੇਖੋ। ਅੱਛਾ ਬਾਈ ਜਗਰੂਪ ਵੀਰ, ਦੂਜਾ ਭੂਰ ਛਟਾ ਕਿਸੇ ਤਰ੍ਹਾਂ ਦਾ ਕੋਈ ਥਣ ਦੇ ਵਿੱਚ?
ਨਾ ਜੀ ਨਾ ਵੀ, ਆਪਾਂ ਧਾਰਾਂ ਮਾਰ ਕੇ ਵੀ ਵਿਖਾਵਾਂਗੇ।
ਜ਼ਰੂਰ ਜੀ ਜ਼ਰੂਰ। ਸੋ ਦੂਰੋਂ ਨੇੜੇ ਜਿਹੜੇ ਵੀਰ ਨੇ ਉਹਨਾਂ ਦੋਸਤੋ ਜਿੰਨੀ ਕੁ ਤਸੱਲੀ ਹੋ ਸਕਦੀ ਉਨੀ ਕੁ ਜ਼ਰੂਰ ਕਰਾ ਦਾਂਗੇ, ਬਾਕੀ ਤੁਹਾਡਾ ਵੀ ਫਰਜ਼ ਬਣਦਾ ਪੈਸੇ ਖਰਚ ਕਰਨੇ ਆ।
ਜਿਹੜਾ ਵੀਰ ਕੋਈ ਆਨਲਾਈਨ ਮੰਗਾਊਗਾ ਉਹ ਆਪਣੀ ਗਰੰਟੀ ਹੋਊਗੀ।
ਬਿਲਕੁਲ ਬਿਲਕੁਲ। ਜਿਹੜਾ ਬਾਈ ਜਗਰੂਪ ਕਹਿੰਦਾ ਵੀ ਆਨਲਾਈਨ ਕੋਈ ਸੌਦਾ ਕਰਦਾ, ਉਹਦੀ ਆਂਦਾ ਵੀ ਸਾਡੀ ਜ਼ਿੰਮੇਵਾਰੀ ਹੋਊਗੀ ਵੀ ਕੋਈ ਥਣ ਦੇ ਵਿੱਚ ਕੋਈ ਭਾਰ ਪਿੱਛਾ ਕੋਈ ਦੂਜਾ ਤੀਜਾ ਕੋਈ ਤੇਰ ਫੇਰ ਨਹੀਂ ਹੋਊਗੀ। ਜਿਹੜਾ ਵੀਰ ਇੱਥੇ ਤਸੱਲੀ ਕਰਨ ਆਉਂਦਾ ਉਹ ਆਪਦੀ ਸੋਚ ਸਮਝ ਨਾਲ ਤੁਸੀਂ ਤਸੱਲੀ ਕਰਨੀ ਹੈ, ਠੀਕ ਹੈ ਜੀ। ਤੇ ਜੋ ਦੁੱਧ ਦੱਸਿਆ ਜਾਊਗਾ ਤਕਰੀਬਨ ਕੋਈ ਅੱਧ ਪਾਈਆ ਕੋਈ ਇੱਧਰ ਉੱਧਰ ਹੋ ਸਕਦਾ ਆਨਲਾਈਨ ਸੌਦੇ ਦੇ ਵਿੱਚ, ਕਿਉਂਕਿ ਪਸ਼ੂ ਪੱਠੇ ਕੋਈ ਦੋ ਦਿਨ ਲੇਟ ਚੱਕੇ, ਇੱਕ ਦਿਨ ਲੇਟ ਚੱਕੇ, ਚਲੋ।
ਆਹ ਤਾਂ ਬਾਰਾ ਵੀਰ ਹੋ ਸਕਦਾ ਜੇ ਇਹ ਨਾ ਕੋਈ ਲੀਟਰਾਂ ਨਾ ਆਖੇ, ਉਹ ਨਹੀਂ ਆਪਣਾ ਵਾਧਾ ਘਾਟਾ ਨਾ ਲਾਓ ਫਲ।
ਹਾਂ ਲਓ ਜੀ, ਬੱਚਾ ਛੱਡ ਦਿੰਦੇ ਆ, ਕੋਈ ਦੋ ਚਾਰ ਧਾਰਾਂ ਮਾਰ ਕੇ ਜਿਹੜੀਆਂ ਦੋਸਤੋ ਤਸੱਲੀ ਆਪਾਂ ਕੱਲੇ ਕੱਲੇ ਥਣ ਦੀ ਕਰਾ ਦੇਣੀ।
ਜ਼ਰੂਰ। ਨਾਲੇ ਜੇ ਇਸ ਤਰ੍ਹਾਂ ਜਿਹੜਾ ਵੀਰ ਕਿਸੇ ਦੂਰੋਂ ਆਉਣਾ ਪਤਾ ਲੱਗ ਜਾਂਦਾ ਚਵਾਈ ਕਿਸ ਤਰ੍ਹਾਂ ਦੀ ਮੱਝ ਨੂੰ ਲੱਗੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਆ ਲਓ ਜੀ,
ਬਿਲਕੁਲ ਰੂੰ ਵਰਗੀ ਗਾਂ ਵਰਗੀ ਬੋਲਦੀ।
ਜ਼ੋਰ ਆ ਜ਼ੋਰ ਪਸੁੜਤੀ।
ਠੀਕ ਆ ਵੀਰ ਜੀ।
ਬਸ ਜੀ। ਸੋ ਚਵਾਈ ਜਿਹੜੀ ਆ ਦੋਸਤੋ ਇੱਕ ਨੰਬਰ ਆ, ਠੀਕ ਆ ਜੀ। ਕੋਈ ਕਿਲੋ ਦੁੱਧ ਤੁਹਾਨੂੰ ਚਵਾਈ ਕਰਕੇ ਦਿਖਾਤੀ ਆ। ਅੱਛਾ ਬਾਈ ਜਗਰੂਪ, ਕਿੰਨਾ ਮੁੱਲ ਵੀਰੇ, ਕੀ ਡਿਮਾਂਡ ਕਰਦੇ ਆ ਜਿਹੜੀ ਆਪਾਂ ਅਖੀਰ ਦੇ ਵਿੱਚ ਇਹ ਝੋਟੀ ਚਵਾਈ ਕਰਕੇ ਦਿਖਾਈ ਆ?
ਮੁੱਲ ਇਹਦਾ ਵੀਰ ਜੀ ਸੱਤਰ ਹਜ਼ਾਰ, ਹਜ਼ਾਰ ਹੋਰ ਛੱਡ ਦਾਂਗੇ, ਉਣਹੱਤਰ ਦੀ ਦੇ ਦਾਂਗੇ।
ਆਹਾ, ਉਣਹੱਤਰ ਦੀ, ਇੱਕ ਘੱਟ ਸੱਤਰ ਦੀ।
ਹਾਂਜੀ ਹਾਂਜੀ, ਹੋਰ ਆਏਗਾ ਇਹਦਾ ਮਾਨ ਕਰ ਦਾਂਗੇ ਸੌ ਦੋ ਸੌ।
ਠੀਕ ਹੈ ਜੀ। ਆਏ ਗਏ ਤਾਂ ਹੋਰ ਮਾਨਤਾਨ ਵੀਰਾਂ ਦਾ ਕਰ ਦਾਂਗੇ। ਇੱਕ ਘੱਟ ਆ ਦੋਸਤੋ ਸੱਤਰ ਹਜ਼ਾਰ ਦੀ ਜਿਹੜੀ ਆ ਤੇ ਇਹ ਝੋਟੀ ਦਿੱਤੀ ਜਾਊਗੀ। ਨੀਲੀ ਦਾ ਪੱਖ ਹੈਗਾ ਦੋਸਤੋ, ਠੀਕ ਆ। ਥਾਣ ਤੁਹਾਨੂੰ ਇੱਕ ਵਾਰੀ ਫੇਰ ਤੁਸੀਂ ਆ ਵੇਖ ਲਓ, ਠੀਕ ਆ ਜੀ। ਸੋ ਪਸ਼ੂ ਜਿਹੜਾ ਦੋਸਤੋ ਬੇਝੜਕ ਖਰੀਦ ਕਰ ਸਕਦੇ ਹੋ। ਜਿਹੜੇ ਪਸ਼ੂ ਦੀ ਤਸੱਲੀ ਆ ਹੁੰਦੀ ਆ ਜਾਂ ਮਾਲਕ ਕਰਵਾਉਂਦਾ ਤਸੱਲੀ, ਉਸ ਥਾਂ ਤੋਂ ਉਸ ਵੀਡੀਓ ਦੇ ਵਿੱਚੋਂ ਪਸ਼ੂ ਪਹਿਲ ਦੇ ਆਧਾਰ ਤੇ ਜ਼ਰੂਰ ਖਰੀਦਿਆ ਕਰੋ।
ਜੋਰ ਵਿਖਾ ਦਿਓ ਸੰਧੂ ਸਾਹਿਬ ਬਾਈ ਦਾ ਛੋਟੀ
ਆਹ ਜਿਹੜੀ ਆ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਤੁਹਾਨੂੰ ਮੱਝ ਦਿਖਾਈ ਸੀ ਆਪਾਂ, ਤੀਜਾ ਸੂਆ ਸੂਈ। ਜ਼ੋਰ ਤੁਹਾਨੂੰ ਕਹਿ ਤਾ ਸੀ ਵੀ ਕੋਈ ਘੰਟਾ ਡੇਢ ਲੱਗ ਸਕਦਾ। ਫਿਲਹਾਲ ਜਿਹੜੀ ਹੈ ਵੀਡੀਓ ਤੇ ਬਣਦੇ ਬਣਦੇ ਵਿੱਚ ਜਿਹੜੀ ਪ੍ਰੋਪਰ ਪਸ਼ੂ ਨੇ ਜੇਰ ਪਾ ਦਿੱਤੀ ਹੈ ਜੀ, ਆਹ ਦੇਖ ਸਕਦੇ, ਠੀਕ ਹੈ ਜੀ। ਆਹ ਜਿਹੜੀ ਦੋਸਤੋ ਮੱਝ ਬਿਲਕੁਲ ਤਾਜ਼ੀ ਸੂਈ ਹੈ, ਠੀਕ ਹੈ ਜੀ।
ਆਏ ਥੋੜੀ ਸੂਝ ਆਈ ਨਹੀਂ ਤਾਂ ਬੜੀ ਤਕੜੀ ਚੌੜੀ ਚੱਕੀ ਮੱਝ ਵੀਰ ਜੀ ਵੀ।
ਤੀਸਰਾ ਵਿਆਤ ਵਿਆਹੀ। ਲਓ ਜੀ, ਤੇ ਜਗਰੂਪ ਭਰਾ ਇੱਕ ਕੰਟੈਕਟ ਨੰਬਰ ਆਪਣੇ ਜ਼ਰੂਰ ਬੋਲ ਦਿਓ।
ਮੋਬਾਈਲ ਨੰਬਰ ਅਠਾਨਵੇਂ ਸੱਤ ਇਕਿਆਸੀ ਤੇਤੀ ਇੱਕ ਚੁਹੱਤਰ, ਅਠਾਨਵੇਂ ਸੱਤ ਇਕਿਆਸੀ ਤੇਤੀ ਇੱਕ ਚੁਹੱਤਰ। ਇੱਕ ਹੋਰ ਮੋਬਾਈਲ ਨੰਬਰ ਚੁਰਾਸੀ ਤਿੰਨ ਛਿਹੱਤਰ ਚੌਂਤੀ ਨੌ ਸੌ ਦੋ, ਚੁਰਾਸੀ ਤਿੰਨ ਛਿਹੱਤਰ ਚੌਂਤੀ ਨੌ ਸੌ ਦੋ।
ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਜਗਰੂਪ ਸਿੰਘ, ਪਿੰਡ ਅਲਗੋਂ ਕੋਠੀ ਤੋਂ ਅੱਜ ਖਾਸ ਆਪਣੀ ਜਿਹੜੀ ਦੋਸਤੋ ਇੱਕ ਵੀਡੀਓ ਸੀਗੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।